ਭਾਨਾ ਸਿੱਧੂ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੁਣ ਸਾਰੇ ਕਹਿਣਗੇ ਵੀ ਇਹ ਕੀ ਹੋ ਗਿਆ, ਨੈਨਸੀ ਤਾਂ ਭਾਨੇ ਦੀ ਸਾਈਡ ਲੈ ਗਈ। ਬਿਲਕੁਲ ਜੀ, ਲੈਣੀ ਚਾਹੀਦੀ ਹੈ ਜੀ। ਪੰਜਾਬ ਦਾ ਮੁੰਡਾ ਹੈ, ਪੰਜਾਬ ਦਾ ਪੁੱਤ ਹੈ, ਸਾਈਡ ਲੈਣੀ ਬਣਦੀ ਹੈ, ਬਿਲਕੁਲ ਬਣਦੀ ਹੈ। ਸੋ ਭਾਨਾ ਸਿੱਧੂ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋ ਇੱਕ ਐਸਾ ਡਾਇਲੌਗ ਹੈ ਜੋ ਇਹ ਕਿਸੇ ਤੇ ਵੀ ਚਿਪਕਾ ਦਿੰਦੇ ਆ। ਦੀਪ ਸਿੰਘ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਫਲਾਣੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਲੈਕਮੇਲਰ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ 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 ਕੇ। ਸੋ ਹਾਂਜੀ, ਸਿਮਰਜੀਤ ਮਾਨ ਕਹਿੰਦੇ ਜਿੱਥੇ ਇਹਨਾਂ ਨੇ ਇਕੱਠ ਕੀਤਾ ਸੀ ਲੱਖੇ ਸਿਧਾਣੇ ਨੇ, ਕੌਣ ਪਹੁੰਚਿਆ ਉੱਥੇ? ਸਿਮਰਜੀਤ ਮਾਨ। ਡਾਵਾਂ ਡੋਲ, ਜਿਹਦੇ ਲੱਤਾਂ ਤੇ ਆਪਣਾ ਬੈਲੈਂਸ ਨਹੀਂ ਬਣਦਾ, ਤੁਰਦਾ ਤੁਰਦਾ ਉਹ ਬੁੜਾ ਆਪ ਹੀ ਇੱਧਰ ਕਦੀ ਕੰਧਾਂ 'ਚ ਵੱਜਦਾ, ਕਦੀ ਮਾਈਕ ਦੇ ਉੱਪਰ ਜੋ ਡਿੱਗਦਾ ਉਹ ਮਾਈਕ ਹੀ ਉਹਦੇ ਮੂੰਹ 'ਚ ਵੜ ਜਾਂਦਾ। ਉਹ ਹੈ ਸਿਮਰਜੀਤ ਮਾਨ, ਜਿਹੜਾ ਸਭ ਤੋਂ ਵੱਡਾ ਬਲੈਕੀਆ, ਖਾਲਿਸਤਾਨੀ ਬਲੈਕੀਆ, ਜਿਹਨੇ 5-5 ਲੱਖ ਰੁਪਏ ਲਿੱਤੇ ਸੀ ਲੈਟਰ ਦੇਣ ਦਾ, ਲੋਕਾਂ ਨੂੰ ਬਾਹਰ ਭੇਜਣ ਦਾ। ਇਹ ਤਾਂ ਸਭ ਦੇ ਮੁੰਡੇ ਖੁਲਾਸਾ ਹੋ ਗਿਆ। ਕੌਣ ਆ ਉਹ? ਬਲੈਕੀਆ ਸਿਮਰਜੀਤ ਮਾਨ। ਭਾਨਾ ਸਿੱਧੂ, ਤੇਰੀ ਸੋਚ ਤੇ ਬਲੈਕੀਆ ਨੂੰ ਦਵਾਂਗੇ ਪਹਿਰਾ ਠੋਕ ਕੇ। ਉਸ ਤੋਂ ਬਾਅਦ ਆ ਗਿਆ ਜੀ ਲੱਖਾ ਸਿਧਾਣਾ। ਲੱਖਾ ਸਿਧਾਣਾ ਕੌਣ ਆ? ਬਲੈਕੀਆ। ਸਾਰੇ ਬਲੈਕੀਆ ਇਕੱਠੇ ਹੋਏ ਸੀ ਉੱਥੇ। ਲੱਖਾ ਸਿਧਾਣਾ ਬਲੈਕੀਆ ਮੱਝਾਂ ਦਾ ਵੀ ਵਪਾਰ ਕਰਦਾ। ਜੇ ਕਿਸੇ ਦੀ ਮੱਝ ਦਾ 80,000 ਮੁੱਲ ਹੈ ਤੇ ਫਲਾਨਾ 60 ਦੇ ਗਿਆ, ਉਹ ਬੰਦਾ ਰੋਂਦਾ ਰੋਂਦਾ ਲੱਖੇ ਕੋਲ ਜਾਊਗਾ, ਲੱਖੇ ਬਾਈ, ਬਾਈ ਲੱਖੇ, ਮੇਰੀ ਮੱਝ ਦਾ 60 ਦੇ ਗਿਆ ਬਾਈ, 20 ਖਾ ਗਏ। ਲੱਖੇ ਨੇ ਫੋਨ ਕਰਨਾ, ਉਹ ਗੱਲ ਸੁਣ, ਲੱਖਾ ਸਿਧਾਣਾ ਬੋਲਦਾ, ਤੂੰ 20,000 ਕਿਵੇਂ ਮਾਰਿਆ ਮੱਝ ਦਾ? ਆਇਆ ਕਰ, 10 ਉਹਨੂੰ ਦੇ, 10 ਮੈਨੂੰ ਦੇ। ਆਏ ਹਾਏ ਹਾਏ, ਮਰ ਜਾਓ, ਡੁੱਬ ਕੇ ਮਰ ਜਾਓ। ਉਹ ਜੱਟਾਂ ਦੇ ਮੁੰਡੇ ਹੋ ਕੇ ਉਹ ਤੁਸੀਂ ਮੱਝਾਂ ਦਾ ਵੀ ਵਪਾਰ ਕਰਨਾ ਸ਼ੁਰੂ ਕਰਤਾ। ਹੁਣ ਮੱਝਾਂ ਦੇ 10-10 ਹਜ਼ਾਰ ਦਲਾਲੀ ਵੀ ਖਾਣ ਲੱਗ ਗਏ। ਸੁਭਾਨ ਅੱਲਾ। ਹੁਣ ਤੀਜਾ ਆ ਗਿਆ ਸੁਖਪਾਲ ਖਹਿਰਾ। ਇਹ ਵਿਦੇਸ਼ੀ ਭੇਡਾਂ ਦਾ ਵਪਾਰ ਕਰਦਾ। ਇਹਨੂੰ ਵਿਦੇਸ਼ੀਆਂ ਭੇਡਾਂ ਮੁੰਨਣੀਆਂ, ਵਿਦੇਸ਼ਾਂ 'ਚ ਜਾਂਦਾ, ਵਿਦੇਸ਼ਾਂ 'ਚ ਜਾ ਕੇ ਇਹ ਫੰਡ ਇਕੱਠਾ ਕਰਦਾ, ਖਾਲਿਸਤਾਨ ਦੇ ਨਾਮ ਤੋਂ ਆਪਣੀ ਗੋਝੀਆਂ 'ਚ ਪਾਉਂਦਾ, ਚੱਕ ਬਈ ਚੱਲ ਇੰਡੀਆ ਨੂੰ ਆ ਜਾਂਦਾ। ਫੰਡ ਕੌਣ ਦਿੰਦੇ ਆ? ਤੁਹਾਡੇ ਮੇਰੇ ਸਾਡੇ ਵਰਗੇ ਬੇਵਕੂਫ ਜਨਤਾ, ਜਿਹੜੇ ਇਹਨਾਂ ਨੂੰ ਫੰਡ ਦੇ ਕੇ ਇਹਨਾਂ ਦੇ ਘਰ, ਇਹਨਾਂ ਦੇ ਘਰ-ਬਾਰ, ਮਹਿੰਗੀ ਗੱਡੀਆਂ, ਸਾਰੇ ਐਸ਼ ਪ੍ਰਸਤੀ ਤੁਸੀਂ ਕਰਾ ਰਹੇ ਹੋ। ਸੋ ਇਹ ਕੌਣ ਹੈ? ਬਲੈਕੀਆ। ਇਹ ਵੀ ਬਲੈਕ ਬਲੈਕ ਦਾ ਕੰਮ ਕਰਦਾ। ਫੇਰ ਆ ਗਿਆ ਪਰਮਿੰਦਰ ਧੀਂਸਾ। ਪਰਮਿੰਦਰ ਧੀਂਸਾ, ਜਿਹੜਾ ਧੀਣ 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 ਕਰਦਾ ਫਿਰਦਾ ਰਹਿੰਦਾ। ਸੋ ਇਹ ਵੀ ਕੌਣ ਹੈ? ਬਲੈਕੀਆ, ਬਲੈਕ ਲਿਸਟ ਵਾਲੇ। ਇਹ ਸਾਰੇ ਪਹੁੰਚੇ ਸੀ ਉੱਥੇ ਇਕੱਠ ਵਿੱਚ, ਜਿੱਥੇ ਲੱਖੇ ਸਿਧਾਣੇ ਨੇ ਭਾਨੇ ਸਿੱਧੂ ਦੇ ਨਾਮ ਤੋਂ ਇਕੱਠ ਕੀਤਾ। ਫਿਰ ਇੱਕ ਨਿੱਕ ਸੁੱਖ ਕਿਸਾਨ ਯੂਨੀਅਨ ਹੈ, ਕੋਈ ਨਿੱਕ ਸੁੱਖ, ਨਿੱਕੀ ਮੋਟੀ ਨਿੱਕੀ ਸੁੱਕੀ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਮ ਤੇ ਜਿਹੜਾ ਫੰਡ ਇਕੱਠਾ ਕੀਤਾ ਸੀ, ਢਿੱਡ 'ਚ ਪਾ ਕੇ ਖਾ ਗਏ ਤੇ ਡਕਾਰ ਵੀ ਨਹੀਂ ਮਾਰਿਆ। ਫਿਰ ਸੀ ਉੱਥੇ ਅੰਮ੍ਰਿਤਪਾਲ ਦੇ ਬੰਦੇ, ਫਿਰ ਉੱਥੇ ਦੀਪ ਸਿੰਘ ਦੀ ਫੋਟੋਆਂ ਵੀ ਲੱਗੀਆਂ, ਫਿਰ ਅੰਮ੍ਰਿਤਪਾਲ ਦੇ ਜੈਕਾਰੇ ਲੱਗੇ, ਫਿਰ ਖਾਲਿਸਤਾਨ ਦੇ ਨਾਅਰੇ ਲੱਗੇ। ਸੋ ਮੈਂ ਤੁਹਾਨੂੰ ਕੀ ਆਖਿਆ ਸੀ? ਇਹ ਸਾਰੇ ਖਾਲਿਸਤਾਨੀ ਨੇ। ਪਰ ਤੁਸੀਂ ਸੋਚਿਆ ਸ਼ਾਇਦ ਨੈਂਸੀ ਮਜ਼ਾਕ ਕਰਦੀ ਹੈ। ਭਾਨਾ ਸਿੱਧੂ ਆ ਭਾਵੇਂ ਲੱਖਾ ਸਿਧਾਣਾ, ਇਹ ਅੰਦਰ ਖਾਤੇ ਇਹਨਾਂ ਨੂੰ ਫੰਡ ਆ ਰਹੇ ਆ ਖਾਲਿਸਤਾਨੀਆਂ ਦੇ ਵੱਲੋਂ ਕਿ ਤੁਸੀਂ ਡਿਕਲੇਅਰ ਨਹੀਂ ਕਰਨਾ ਕਿ ਤੁਸੀਂ ਖਾਲਿਸਤਾਨ ਵਾਸਤੇ ਕੰਮ ਕਰ ਰਹੇ ਹੋ। ਪੰਨੂ ਨੇ ਇੱਕ ਗੱਲ ਆਖੀ ਸੀ ਨਾ, ਜੁੱਤਿਆਂ ਵਾਲੇ ਪਾਲਿਸ਼ ਕਾਲਾ ਮੋਲਾ ਗੁਰਪਤਵੰਤ ਪੰਨੂ ਨੇ, ਕਿ 26 ਜਨਵਰੀ ਤੋਂ ਬਾਅਦ ਦੇਖਿਓ ਮੈਂ ਪੰਜਾਬ 'ਚ ਕੀ ਕਰਦਾ, ਕਿੱਦਾਂ ਨਵੇਂ ਯੂਥ ਨੂੰ ਭੜਕਾਉਣਾ ਤੇ ਕੀ ਕਰਦਾ। ਆ ਉਹੀ ਕੰਮ ਹੋ ਰਿਹਾ ਜਨਾਬ ਜੀ, ਸਮਝੋ ਗੱਲਾਂ ਨੂੰ। ਇਹ ਉਹੀ ਕੰਮ ਹੋ ਰਿਹਾ ਪੰਜਾਬ ਦੇ ਵਿੱਚ, ਖਾਲਿਸਤਾਨ ਦੇ ਨਾਮ ਤੋਂ ਦੰਗੇ ਕਰਾਉਣਾ, ਯੂਥ ਦੇ ਦਿਮਾਗ ਬੁੱਧੀ ਭ੍ਰਸ਼ਟ ਕਰਨਾ। ਭਾਨਾ ਸਿੱਧੂ, ਲੱਖਾ ਸਿਧਾਣਾ ਤੇ ਬਾਕੀ ਇਹ ਜਿਹੜੇ ਬਲੈਕ ਲਿਸਟ ਸੀ, ਸਿਮਰਜੀਤ ਮਾਨ ਹੋ ਗਿਆ, ਸੁਖਪਾਲ ਖਹਿਰਾ ਹੋ ਗਿਆ, ਪਰਮਿੰਦਰ ਢੀਂਡਸਾ ਹੋ ਗਿਆ, ਇਹ ਸਾਰੇ ਬਲੈਕ ਲਿਸਟਡ ਉੱਥੇ ਸਟੇਜ ਤੇ ਖੜੇ ਸੀ, ਖਾਲਿਸਤਾਨ ਦੇ ਪਰਚਮ ਲਹਿਰਾ ਰਹੇ ਸੀ। ਤੁਹਾਨੂੰ ਹਲੇ ਵੀ ਨਹੀਂ ਪਤਾ ਲੱਗਿਆ ਕਿ ਖਾਲਿਸਤਾਨ ਦੀ ਮੂਵਮੈਂਟ ਦਾ ਕੰਮ ਆ? ਜੇ ਤੁਸੀਂ ਕਹਿੰਦੇ ਹੋ ਵੀ ਸਰਕਾਰਾਂ ਦਾ ਕੰਮ ਹੈ, ਓਪੋਜੀਸ਼ਨ ਪਾਰਟੀ ਦਾ ਕੰਮ ਹੈ ਜੀ, ਬੀਜੇਪੀ ਦਾ ਕੰਮ ਹੈ ਜੀ, ਕਾਂਗਰਸ ਦਾ ਜਾਂ ਦੂਜਿਆਂ ਦਾ, ਅਕਾਲੀਆਂ ਦਾ, ਵੀ ਉਹ ਭਗਵੰਤ ਮਾਨ ਦੀ ਸਰਕਾਰ ਨਹੀਂ ਚੱਲਣ ਦੇ ਰਹੇ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਚਲੋ ਰਾਜਨੀਤੀ ਆ, ਯੁਗਾ ਯੁਗਾ ਤੋਂ ਰਾਜੇ ਮਹਾਰਾਜੇ ਰਾਜਨੀਤੀ ਕਰਦੇ ਆਏ ਆ ਤੇ ਫਿਰ ਉਹੀ ਰਾਜਨੀਤੀ ਅੱਗੇ ਉਵੇਂ ਚੱਲਦੀ ਰਹੀ। ਤਾਂ ਰਾਜਨੀਤਿਕ ਬਹੁਤ ਔਖੀ ਚੀਜ਼ ਆ। ਜਦੋਂ ਕੋਈ ਚੰਗੀ ਸਰਕਾਰ ਆਂਦੀ ਹੈ, ਉਹਨੂੰ ਟਿਕਣ ਨਹੀਂ ਦਿੱਤਾ ਜਾਂਦਾ। ਉਹਦੀ ਵਜ੍ਹਾ ਕੀ ਆ? ਕਿ ਉਹ ਚੰਗੀ ਸਰਕਾਰ ਨੇ ਪੰਜਾਬ ਵਾਸਤੇ ਕੰਮ ਚੰਗੇ ਕਰ ਜਾਣੇ ਆ, ਠੀਕ ਹੈ? ਉਸ ਬੰਦੇ ਨੇ ਆਹ ਕੰਮ ਕਰ ਦੇਣਾ ਹੈ, ਸਰਕਾਰ ਦੇ ਬੰਦੇ ਨੇ ਆਹ ਕੰਮ ਕਰ ਦੇਣਾ। ਹੁਣ ਜਿਵੇਂ ਫੋਰ ਐਗਜ਼ਾਮਪਲ ਤੁਸੀਂ ਲੈ ਹੀ ਲਿਆ ਭਗਵੰਤ ਮਾਨ, ਸਾਡੇ ਸੀਐਮ ਸਾਹਿਬ। ਦੇਖੋ, ਭਗਵੰਤ ਮਾਨ, ਮੈਂ ਅੱਗੇ ਵੀ ਕਿਹਾ ਸੀ, ਮੇਰੇ ਕੋਈ ਤਾਏ ਚਾਚੇ ਦਾ ਮੁੰਡਾ ਨਹੀਂ, ਨਾ ਹੀ ਮੈਂ ਜ਼ਿੰਦਗੀ 'ਚ ਭਗਵੰਤ ਮਾਨ ਨੂੰ ਕਦੇ ਮਿਲੀ ਹਾਂ, ਨਾ ਹੀ ਪਰਸਨਲੀ ਕਦੀ ਬਾਈ ਫੇਸ ਦੇਖਿਆ ਉਹਨਾਂ ਨੂੰ। ਪਰ ਗੱਲ ਇਹ ਹੈ ਵੀ ਜੇ ਭਗਵੰਤ ਮਾਨ ਚੰਗੇ ਕੰਮ ਕਰ ਰਿਹਾ ਤਾਂ ਅਸੀਂ ਪ੍ਰੇਜ਼ ਜ਼ਰੂਰ ਕਰਾਂਗੇ। ਐਮਰਜੈਂਸੀ ਜਿਹੜੀਆਂ ਉਹਨੇ ਗੱਡੀਆਂ ਚਲਾਈਆਂ, ਪੀਕੇ, ਸਾਡੇ ਕੈਨੇਡਾ 'ਚ ਉਹਨੂੰ ਪੀਕਾ ਕਹਿੰਦੇ ਆ, ਪੀਕਾ ਟਰੱਕਸ, ਵਾਓ, ਮੈਂ ਕਹਿੰਦੀ ਗ੍ਰੇਟ ਜੌਬ। ਜਿਹੜਾ ਨੇ ਹਸਪੀਟਲ 'ਚ ਦਵਾਈਆਂ ਦੀ ਪ੍ਰੋਬਲਮ ਸੀ ਕਿ ਪਰਚੀਆਂ ਲੈ ਕੇ ਜਾਓ ਸਿਵਲ ਹਸਪੀਟਲ, ਦਵਾਈਆਂ ਮਿਲਦੀਆਂ ਨਹੀਂ ਸੀ, ਕਹਿੰਦੇ ਸੀ ਬਾਹਰੋਂ ਲਓ, ਐਂ ਕਰੋ, ਉਹ ਡਾਕਟਰ ਵੇਚ ਵੇਚ ਖਾ ਜਾਂਦੇ ਸੀ, ਉਹ ਤੋਂ ਵੀ ਕਾਬੂ ਕੰਟਰੋਲ ਕਰ ਲਿਆ, ਨਵੇਂ ਰੂਲਸ ਲਾਗੂ ਹੋ ਗਏ ਆ। 18 ਮਹੀਨੇ ਹੋਏ ਆ ਸਰਕਾਰ ਨੂੰ ਆਏ, 16 ਮਾਰਚ ਨੂੰ ਇਹਨਾਂ ਨੂੰ 2 ਸਾਲ ਹੋਣੇ ਆ, ਰਾਈਟ? ਤੁਸੀਂ ਟਾਈਮ ਤਾਂ ਦਿਓ। 2 ਸਾਲ ਚੋਂ ਬੰਦਾ ਇੰਨਾ ਅੱਛੇ ਪੰਜਾਬ ਦੇ ਕੰਮ ਹੌਲੀ ਹੌਲੀ, ਜਦੋਂ ਤੁਸੀਂ ਵੀ ਕਿਸੇ ਮੰਜ਼ਿਲ ਤੇ ਜਾਣਾ ਹੈ, ਤੁਸੀਂ ਸਟੈਪ ਬਾਈ ਸਟੈਪ ਹੀ ਸੀੜ੍ਹੀ ਚੜ੍ਹੋਗੇ ਨਾ। ਪਹਿਲੀ ਤੋਂ 10ਵੀਂ ਤੇ ਛਾਲ ਮਾਰੋਗੇ ਤੇ ਜਦੋਂ ਬੈਲੈਂਸ ਨਾ ਬਣਿਆ, ਲੱਤ ਫਸੂਗੀ ਤੇ ਮੁੜ ਕੇ ਥੱਲੇ ਉੱਧੇ ਮੂੰਹ ਕੇ ਡਿੱਗੋਗੇ, ਲੱਤਾਂ ਬਾਹਾਂ ਤੁੜਾਓਗੇ। ਸੋ ਸਟੈਪ ਬਾਈ ਸਟੈਪ ਜ਼ਿੰਦਗੀ 'ਚ ਕੰਮ ਹੁੰਦਾ, ਕਾਮਯਾਬੀ ਵੀ ਸਟੈਪ ਬਾਈ ਸਟੈਪ ਮਿਲਦੀ ਆ। ਸ਼ਾਰਟਕਟ ਰਸਤੇ ਨਾਲ ਕਾਮਯਾਬੀ ਨਹੀਂ ਮਿਲਦੀ। ਥੋੜ੍ਹੀ ਦੇਰ ਵਾਸਤੇ ਪੈਸਾ ਤੇ ਖੁਸ਼ੀ ਮਿਲਦੀ ਹੈ, ਪਰ ਬਾਅਦ 'ਚ ਜੇਲ੍ਹ ਮਿਲਦੀ ਹੈ। ਸੋ ਇਹ ਸਾਰੇ ਬਲੈਕਮੇਲਰ ਉੱਥੇ ਪਹੁੰਚੇ ਹੋਏ ਸੀ, ਸਭ ਨੂੰ ਬਲੈਕਮੇਲ ਕਰਨ ਵਾਲੇ। ਹੁਣ ਸਵਾਲ ਇਸ ਉੱਠਦਾ ਵੀ ਭਾਨਾ ਸਿੱਧੂ ਦੇ ਬੈਂਕ ਅਕਾਊਂਟ ਵੀ ਚੈੱਕ ਕੀਤੇ ਜਾਣਗੇ, ਕਿੱਥੋਂ ਕਿੱਥੋਂ ਟ੍ਰਾਂਜੈਕਸ਼ਨ ਪੇਮੈਂਟਾਂ ਹੋਈਆਂ ਉਹਦੇ ਵਿੱਚ, ਜਿਹੜੀਆਂ ਗੱਡੀਆਂ ਘਰ 'ਚ ਖੜੀਆਂ, ਸੁਣਿਆ ਵੀ ਇੱਕ ਏਜੰਟ ਤੋਂ ਜ਼ਬਰਦਸਤੀ ਗੱਡੀ ਲਿੱਤੀ ਗਈ, ਸਾਰਾ ਕੁਝ ਨਿਕਲੂਗਾ ਹੁਣ। ਉਹ ਸਾਡੇ ਪੰਜਾਬ ਦੀ ਧੀ ਜਿਹਦੀ 22 ਕਿੱਲੇ ਪੈਲੀ ਭਾਨਾ ਸਿੱਧੂ ਨੇ ਨੱਪੀ, ਉਹਦੀ ਕੋਠੀ ਤੇ ਕਬਜ਼ਾ ਕੀਤਾ ਤੇ ਆਪਣੀ ਭੈਣ ਨੂੰ ਦਵਾਇਆ ਕਬਜ਼ਾ, ਉਸ ਧੀ ਨਾਲ ਤੁਸੀਂ ਸਟੈਂਡ ਕੀਤਾ? ਸੋ ਜਿਹੜੇ ਤੁਸੀਂ 5 ਕੁ 6000 ਬੰਦੇ ਉੱਥੇ ਭੀੜ 'ਚ ਇਕੱਠੇ ਹੋਏ ਸੀ, ਇਹਦਾ ਮਤਲਬ ਤੁਸੀਂ ਇਹ ਸਾਬਤ ਕੀਤਾ ਸਾਰਿਆਂ ਨੇ ਕਿ ਅਸੀਂ ਗਲਤ ਬੰਦੇ ਆ ਤੇ ਅਸੀਂ ਗਲਤ ਕੰਮ ਦਾ ਸਾਥ, ਜਿਹੜਾ ਗਲਤ ਕੰਮ ਕਰੂਗਾ ਪੰਜਾਬ 'ਚ ਅਸੀਂ ਉਹਦਾ ਸਾਥ ਦੇਵਾਂਗੇ। ਤੁਹਾਡੇ 5-6 ਹਜ਼ਾਰ ਬੰਦਿਆਂ ਦੀ ਕੋਈ ਵੋਟ ਕਦੀ ਭਗਵੰਤ ਮਾਨ ਨੂੰ ਨਹੀਂ ਪਈ ਹੈ, ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ। ਸੋ ਜੇ ਹੁਣ ਭਾਨਾ ਸਿੱਧੂ ਸੋਚਦਾ ਵੀ ਮੈਂ ਐਮਪੀ ਖੜੂੰਗਾ ਸੰਗਰੂਰ ਤੋਂ, ਓਪਨ ਆਜ਼ਾਦ ਟਿਕਟ, ਕਿਸੇ ਨੂੰ ਟਿਕਟ ਤਾਂ ਦੇਣੀ ਨਹੀਂ। ਲੱਖਾ ਸਿਧਾਣਾ ਕਹਿੰਦਾ ਮੈਂ ਬਠਿੰਡਿਓਂ ਖੜ ਜਾਊਂਗਾ। ਤੁਸੀਂ ਸੋਚ ਸਕਦੇ ਹੋ ਇਹ ਜਨਤਾ ਨੂੰ? ਭਾਵੇਂ ਅੱਜ ਮੈਨੂੰ ਲੱਖ ਗਾਲਾਂ ਕੱਢੋ, ਲੱਖ ਮਾੜੀ ਆਖੋ, ਮੈਂ ਪ੍ਰੈਕਟੀਕਲ ਲੇਡੀ ਹਾਂ, ਮੈਂ ਪ੍ਰੈਕਟੀਕਲ ਗੱਲ ਕਰੂੰਗੀ। ਐਸੇ ਗੁੰਡੇ ਬਦਮਾਸ਼ਾਂ ਨੂੰ ਤੁਸੀਂ ਰਾਜਨੀਤੀ ਦੀ ਕੋਈ ਸੀਟ ਦਵਾ ਕੇ ਸੋਚੋ ਵੀ ਪੰਜਾਬ 'ਚ ਕਿੰਨੀ ਬਦਮਾਸ਼ੀ ਤੇ ਚਿੱਟੇ ਦਾ ਕੰਮ ਕਿੰਨਾ ਹੋਣਾ। ਜਦੋਂ ਮੰਗੂ ਮੱਠ ਨੇ ਉਸ ਬੱਚੇ ਦਾ ਮਰਡਰ ਕੀਤਾ ਗੁਰਦੁਆਰੇ 'ਚ, ਉੱਥੋਂ ਤੱਕ ਤੋਂ ਧਰਨੇ ਨਹੀਂ ਲੱਗੇ। ਕੀ ਤੁਸੀਂ ਕਦੀ ਬੰਦੀ ਸਿੰਘਾਂ ਵਾਸਤੇ ਧਰਨੇ ਲਾਏ? ਇਹ ਗੱਲ ਮੈਂ ਬਹੁਤ ਪਹਿਲਾਂ ਸਾਡੇ ਗੁਰਦੁਆਰੇ 'ਚ ਆਖੀ ਸੀ ਕਿ ਤੁਸੀਂ ਖਾਲਿਸਤਾਨ ਦੀ ਮੂਵਮੈਂਟ ਦੇ ਮਗਰ ਪਏ ਹੋ, ਖਾਲਿਸਤਾਨ ਖਾਲਿਸਤਾਨ, ਪਰ ਤੁਹਾਥੋਂ ਬੰਦੀ ਸਿੰਘ ਛੁਡਾਏ ਗਏ? ਕਿ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ ਤੁਸੀਂ ਇੱਦਾਂ ਇਸ ਟਾਈਪ ਦੇ ਧਰਨੇ ਲੱਗੇ? ਤੁਸੀਂ ਐਫਰਟਸ ਕੀਤੇ ਉਹਨਾਂ ਨੂੰ ਕਢਾਉਣ ਵਾਸਤੇ ਬਾਹਰ? ਨਹੀਂ, ਤੁਸੀਂ ਐਫਰਟਸ ਨਹੀਂ ਕੀਤੇ। ਤੁਹਾਨੂੰ ਆਪਣੇ ਖਾਲਿਸਤਾਨ ਦੀ ਮੂਵਮੈਂਟ ਦੀ ਪਈ ਆ, ਪਰ ਜਿਨ੍ਹਾਂ ਨੇ ਤੁਹਾਨੂੰ ਸਾਥ ਦਿੱਤਾ ਹੈ ਖਾਲਿਸਤਾਨ ਦੀ ਮੂਵਮੈਂਟ 'ਚ, ਉਹ ਤਾਂ ਜੇਲ੍ਹਾਂ ਵਿੱਚ, ਉਹਨਾਂ ਨੂੰ ਤੁਸੀਂ ਅੱਜ ਤੱਕ ਕਢਾ ਨਹੀਂ ਸਕੇ ਹੋ। ਕਿ ਅੰਮ੍ਰਿਤਪਾਲ ਨੂੰ ਤੁਸੀਂ ਇੰਨੇ ਜ਼ੋਰ ਲਾਇਆ ਕਢਾਉਣ ਵਾਸਤੇ? ਨਾ, ਸਾਰੇ ਪਿੱਛੇ ਹਟ ਗਏ। ਹਾਂ, ਭਾਨੇ ਸਿੱਧੂ ਵਾਸਤੇ ਅਸੀਂ ਧਰਨੇ ਲਾਵਾਂਗੇ ਸੀਐਮ ਹਾਊਸ ਦੇ ਬਾਹਰ, ਉੱਥੋਂ ਫਿਰ ਪਿਛਵਾੜੇ ਤੇ ਜੁੱਤੀਆਂ ਵੀ ਖਾ ਕੇ ਜਾਓਗੇ ਸੀਐਮ ਹਾਊਸ ਦੇ ਬਾਹਰ। ਇਹ ਸਾਰੀ ਖਾਲਿਸਤਾਨ ਦੀ ਮੂਵਮੈਂਟ ਆ। ਇਸ ਮੂਵਮੈਂਟ ਨੂੰ ਅੰਡਰਸਟੈਂਡ ਕਰੋ। ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਹੈ, ਕਿਉਂਕਿ ਆਮ ਆਦਮੀ ਪਾਰਟੀ ਆ ਤੇ ਇਹ ਪਾਰਟੀ ਨੂੰ ਟਿਕਣ ਨਹੀਂ ਦੇਣਾ ਪੰਜਾਬ ਦੇ ਵਿੱਚ। ਇੰਨੀ ਕੁ ਗੱਲ ਤੁਹਾਨੂੰ ਲੋਕਾਂ ਨੂੰ ਸਮਝ ਨਹੀਂ ਆਈ। ਤੁਸੀਂ ਕਹਿੰਦੇ ਹੋ ਪੰਜਾਬ ਦਾ ਸੁਧਾਰ ਕਦੋਂ ਹੋਊਗਾ? ਭਗਵੰਤ ਮਾਨ ਵਰਗੇ ਬੰਦੇ ਆਏ ਆ ਪੰਜਾਬ ਨੂੰ ਸੁਧਾਰਨ, ਬਸ ਤੁਸੀਂ ਟਿਕਣ ਦੇ ਰਹੇ ਹੋ? ਤੁਸੀਂ ਕਹਿੰਦੇ ਹੋ ਕਿ ਭਗਵੰਤ ਭਗਵੰਤ ਬੁੱਚੜ, ਭਗਵੰਤ ਦੇ ਰਾਹ 'ਚ ਆ ਹੋ ਗਿਆ, ਉਹ ਭਗਵੰਤ ਨੇ ਸਾਡੀ ਮਾਸੂਮ ਪੀੜ੍ਹੀ ਅੰਦਰ ਕਰਤੀ। ਕਿਉਂ? ਕਾਂਗਰਸ ਨੇ ਕਿੰਨੇ ਕਤਲੇਆਮ ਕਰਵਾਏ ਸੀ? ਅਕਾਲੀਆਂ ਨੇ ਕਿੰਨੇ ਕਤਲੇਆਮ ਕਰਵਾਏ ਸੀ? ਉਦੋਂ ਕਿੱਥੇ ਸੀ ਭਗਵੰਤ ਮਾਨ ਨੇ? ਕੋਈ ਕਤਲੇਆਮ ਤਾਂ ਨਹੀਂ ਕਰਵਾਏ? ਜਿਹੜਾ ਬੰਦਾ ਕਾਨੂੰਨ ਦੀ ਉਲੰਘਣਾ ਕਰ ਰਿਹਾ, ਫੋਨ ਤੇ ਲੋਕਾਂ ਨੂੰ ਥ੍ਰੈਟਿੰਗਸ ਦੇ ਰਿਹਾ, ਜਾਨ ਤੋਂ ਮਾਰਨ ਦੀ ਧਮਕੀਆਂ ਦੇ ਰਿਹਾ, ਬਣਦਾ ਇੰਨਾ ਕੁ ਤਾਂ। ਹੁਣ ਕਹਿੰਦੇ ਹੋ ਡਾਕਟਰ ਗੁਰਿੰਦਰ ਰੰਗਰੇਟੇ ਵਾਸਤੇ ਵੀ ਨੈਂਸੀ ਨਹੀਂ ਬੋਲੀ। ਆ ਲਓ, ਹੁਣ ਬੋਲਦੀ ਆ ਮੈਂ। ਜੇ ਡਾਕਟਰ ਗੁਰਿੰਦਰ ਰੰਗਰੇਟੇ ਨੇ, ਅਸੀਂ ਪਹਿਲੇ ਸਪੋਰਟ ਕਰਦੇ ਸੀ ਬੰਦੇ ਨੂੰ, ਪਰ ਜੇ ਉਹਨੇ ਸੱਚੀ ਲਿਖਤ ਦੇ ਵਿੱਚ ਉਹ ਪੁਲਿਸ ਆਫੀਸਰ ਦੀ ਬੇਟੀ ਨੂੰ ਕੋਈ ਲਿਖਤ ਦੇ ਵਿੱਚ ਫੇਸਬੁੱਕ ਤੇ ਮੈਸੇਜ ਕਰਕੇ ਥ੍ਰੈਟਿੰਗ ਕੀਤੀ ਆ, ਇਹ ਵੀ ਸਾਈਬਰ ਕ੍ਰਾਈਮ ਦੇ ਅਕੋਰਡਿੰਗ ਆਂਦਾ, ਇਹ ਤੇ ਵੀ ਚਾਰਜ ਲੱਗਦੇ ਜੇ ਤੁਸੀਂ ਫੇਸਬੁੱਕ ਤੇ ਵੀ ਰਿਟਨ 'ਚ ਕਿਸੇ ਨੂੰ ਮੈਸੇਜ ਭੇਜ ਰਹੇ ਹੋ। ਇਹ ਨਾ ਸੋਚੋ ਆਈਡੀ ਡੁਪਲੀਕੇਟ ਆ। ਨਾ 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 ਨਾ, ਸਾਈਬਰ ਕ੍ਰਾਈਮ ਵਾਲੇ ਇੰਡੀਆ ਵਿੱਚ ਸਾਰਾ ਆਈਡੀਆਂ, ਆਈਪੀਐਲ ਨੰਬਰ ਸਭ ਕੁਝ ਲੱਭ ਲੈਂਦੇ ਹੋ। ਇੱਥੇ ਫਿਰ ਡਾਕਟਰ ਗੁਰਿੰਦਰ ਰੰਗਰੇਟਾ ਗਲਤ ਹੈ।
ਕਿਸੇ ਵੀ ਧੀ ਨੂੰ, ਕਿਸੇ ਦੀ ਵੀ ਭੈਣ ਨੂੰ ਇਦਾਂ ਅਭੱਦਰ ਮੈਸੇਜ ਕਰਨਾ ਨਹੀਂ ਬਣਦਾ ਸੀ। ਇਸ ਕਰਕੇ ਉਹਨੂੰ ਚਾਰਜ ਲੱਗਿਆ। ਜੋ ਖਬਰ ਸਾਨੂੰ ਆਈ ਹੈ, ਅਸੀਂ ਮੈਸੇਜ ਦੇਖੇ ਨਹੀਂ ਹਲੇ ਤੱਕ, ਪਰ ਅਗਰ ਉਹਨੇ ਐ ਕੀਤਾ ਤਾਂ that's totally wrong. ਮੈਂ ਇਸ ਚੀਜ਼ ਨਾਲ ਬਿਲਕੁਲ ਐਗਰੀ ਨਹੀਂ ਕਰੂੰਗੀ ਕਿ ਕਿਸੇ ਦੀ ਧੀ ਭੈਣ ਨੂੰ ਲਿਖ ਕੇ ਮੈਸੇਜ ਤੇ ਧਮਕੀ ਦੇਣਾ, that's bad. ਸੋ ਪੰਜਾਬ ਵਾਲਿਓ, ਭਗਵੰਤ ਮਾਨ ਨਾਲ ਸਟੈਂਡ ਕਰੋ, ਜਿੰਨੇ ਵੀ ਐਮਐਲਏ, ਐਮਪੀ ਹੈ, ਸਾਰੇ ਸਟੈਂਡ ਕਰੋ, ਕਿਉਂਕਿ ਪੰਜਾਬ ਦਾ ਸੁਧਾਰ ਹੋ ਰਿਹਾ। ਤੇ ਇਹ ਜਿਹੜੇ ਆਪੋਜੀਸ਼ਨ ਪਾਰਟੀ ਵਾਲੇ ਗੇਮਾਂ ਖੇਡ ਰਹੇ ਆ, ਇਹਨਾਂ ਗੇਮਾਂ ਨੂੰ ਤੁਸੀਂ ਸਾਰੇ ਮੂੰਹ ਤੋੜ ਕੇ ਜਵਾਬ ਦੇ ਸਕਦੇ ਹੋ। ਹਿੰਦੁਸਤਾਨ ਜਿੰਦਾਬਾਦ, ਭਾਰਤ ਜਿੰਦਾਬਾਦ ਹੈ।